ਚੌਦਾਂ ਸਾਲ ਦੀ ਕੁੜੀ ਨੇ ਆਪਣੇ ਪਿਓ ਦਾ ਕਤਲ ਕਰ ਦਿੱਤਾ, ਆਪਣੀ ਮਾਂ ਦਾ ਕਤਲ ਕਰ ਦਿੱਤਾ ਤੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਤੇ ਇਹ ਕਤਲ ਇੱਥੇ ਨਹੀਂ ਰੁਕੇ, ਬਲਕਿ ਇਸ ਤੋਂ ਬਾਅਦ ਇਸ ਕੁੜੀ ਨੇ ਆਪਣੀ ਨਾਨੀ ਦਾ ਵੀ ਕਤਲ ਕਰ ਦਿੱਤਾ, ਆਪਣੀ ਨਾਨੀ ਦੇ ਭਰਾ ਦਾ ਵੀ ਕਤਲ ਕਰ ਦਿੱਤਾ। ਤੇ ਇਹ ਜਿਹੜੀ ਵਜ੍ਹਾ ਸੀ ਇਹਨਾਂ ਕਤਲਾਂ ਦੇ ਪਿੱਛੇ, ਇਹ ਕਾਰਨ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਸੰਨ ਉੱਨੀ ਸੌ ਨੱਬੇ ਇਕਾਨਵੇਂ ਦੀ। ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਤੇ ਇਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਦੇ ਵਿੱਚ ਮਾਂ ਪਿਓ, ਦੋ ਭੈਣਾਂ ਤੇ ਦੋ ਭਰਾ ਰਹਿੰਦੇ ਸਨ। ਇਹਨਾਂ ਦੀ ਇੱਕ ਕੁੜੀ ਦਾ ਨਾਮ ਸੀ ਹਰਜਿੰਦਰ ਕੌਰ, ਜਿਹਦਾ ਛੋਟਾ ਨਾਮ ਸੀ ਰਾਣੋ। ਜ਼ਿਮੀਂਦਾਰਾਂ ਦਾ ਇਹਨਾਂ ਦਾ ਪਰਿਵਾਰ ਸੀ। ਇਹਨਾਂ ਦਾ ਜਿਹੜਾ ਘਰ ਸੀ ਉਹ ਪਿੰਡ ਤੋਂ ਬਾਹਰ ਸੀ, ਜਿਸ ਤਰ੍ਹਾਂ ਡੇਰਾ ਲਾ ਲਓ। ਉਸ ਸਮੇਂ ਚੌਦਾਂ ਸਾਲ ਦੇ ਲਗਭਗ ਇਹਦੀ ਉਮਰ ਸੀ ਰਾਣੋ ਦੀ। ਤੇ ਇਹਨਾਂ ਦੇ ਘਰ ਦੇ ਲਾਗੇ ਹੀ ਦੋ ਕੁ ਕਿੱਲੇ ਹਟਵਾਂ ਇੱਕ ਘਰ ਹੋਰ ਸੀ, ਜਿਹੜਾ ਕਿ ਉਸ ਪਿੰਡ ਦੇ ਸਰਪੰਚ ਦਾ ਸੀ। ਹੁਣ ਇਹ ਜਿਹੜਾ ਸਰਪੰਚ ਸੀ, ਇਹਦਾ ਰਾਣੋ ਦੇ ਘਰ ਕਾਫੀ ਆਣਾ ਜਾਣਾ ਸੀ ਤੇ ਰਾਣੋ ਉਸ ਸਮੇਂ ਸਕੂਲ ਦੇ ਵਿੱਚ ਪੜ੍ਹਦੀ ਸੀ। ਤੇ ਇਹ ਰਾਣੋ ਨੂੰ ਕਹਿੰਦਾ ਸੀ ਕਿ ਆ ਰਾਣੋ, ਮੈਂ ਤੈਨੂੰ ਪੜ੍ਹਾ ਦਿਆ ਕਰਾਂ। ਉਸ ਸਮੇਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੁੰਦੀ ਸੀ, ਕਿਸੇ ਦੇ ਉੱਤੇ ਕੋਈ ਸ਼ੱਕ ਵੀ ਨਹੀਂ ਕਰਦਾ ਸੀ। ਤੇ ਇਸੇ ਤਰ੍ਹਾਂ ਹੀ ਦੋ ਤਿੰਨ ਮਹੀਨੇ ਤੱਕ ਇਹ ਜਿਹੜਾ ਸਰਪੰਚ ਸੀ ਰਾਣੋ ਨੂੰ ਉਹਨਾਂ ਦੇ ਘਰ ਜਾਂਦਾ ਸੀ ਤੇ ਪੜ੍ਹਾਉਂਦਾ ਲਿਖਾਉਂਦਾ ਸੀ। ਤੇ ਇਹਨਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਇਹ ਰਾਣੋ ਨੂੰ ਪਸੰਦ ਵੀ ਕਰਨ ਲੱਗ ਜਾਂਦਾ ਹੈ ਤੇ ਇਹਨਾਂ ਦੀ ਆਪਸ ਦੇ ਵਿੱਚ ਗਿੱਟ-ਮਿੱਟ ਹੋ ਜਾਂਦੀ ਹੈ। ਉਸ ਸਮੇਂ ਰਾਣੋ ਛੋਟੀ ਉਮਰ ਦੀ ਸੀ ਤੇ ਇਸ ਉਮਰ ਦੇ ਵਿੱਚ ਇਸ ਸਰਪੰਚ ਦੇ ਨਾਲ ਇਹ ਸਬੰਧ ਵੀ ਬਣਾ ਲੈਂਦੀ ਹੈ। ਤੇ ਇਸ ਉਮਰ ਦੇ ਵਿੱਚ ਉਹਦੇ ਨਾਲ ਇਹ ਜਿਹੜੇ ਸਬੰਧ ਬਣੇ ਸੀ, ਉਹਦੇ ਦਿਮਾਗ ਦੇ ਉੱਤੇ ਇਸ ਤਰ੍ਹਾਂ ਅਸਰ ਕਰ ਜਾਂਦੇ ਨੇ ਕਿ ਉਹਨੂੰ ਇਸ ਚੀਜ਼ ਦੀ ਆਦਤ ਪੈ ਗਈ ਸੀ। ਹੁਣ ਦਿਨ ਲੰਘਦੇ ਗਏ ਤੇ ਰਾਣੋ ਜਵਾਨ ਹੁੰਦੀ ਗਈ। ਜਵਾਨ ਹੋਣ ਦੇ ਨਾਲ ਨਾਲ ਹੀ ਘਰਦਿਆਂ ਨੂੰ ਇਹਦੇ ਤੇ ਸ਼ੱਕ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਇਹਦਾ ਜਿਹੜਾ ਰਹਿਣਾ ਸਹਿਣਾ ਸੀ, ਬੋਲ ਚਾਲ ਸੀ, ਰੰਗ ਢੰਗ ਸੀ, ਬੋਡੀ ਦਾ ਜਿਹੜਾ ਸਟਰਕਚਰ ਸੀ ਉਹ ਵੀ ਬਦਲ ਗਿਆ ਸੀ। ਹੁਣ ਰਾਣੋ ਦੇ ਘਰਦਿਆਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਸਰਪੰਚ ਦੇ ਨਾਲ ਇਹਦੀ ਗੱਲਬਾਤ ਹੈ। ਹੁਣ ਰਾਣੋ ਦਾ ਜਿਹੜਾ ਪਿਓ ਸੀ ਉਹ ਸਰਪੰਚ ਨੂੰ ਕਹਿੰਦਾ ਹੈ ਕਿ ਜੋ ਕੁਝ ਪਿੱਛੇ ਹੋ ਗਿਆ ਸੋ ਹੋ ਗਿਆ, ਪਰ ਤੂੰ ਅੱਜ ਤੋਂ ਬਾਅਦ ਸਾਡੇ ਘਰ ਨਾ ਆਈ, ਨਾ ਹੀ ਅਸੀਂ ਤੇਰੇ ਘਰ ਜਾਵਾਂਗੇ ਤੇ ਤੇਰਾ ਰਾਣੋ ਦੇ ਨਾਲ ਕੋਈ ਰਿਸ਼ਤਾ ਨਹੀਂ। ਹੁਣ ਸਰਪੰਚ ਜਿਹੜਾ ਸੀ ਉਹ ਵੀ ਰਾਣੋ ਤੋਂ ਬਿਨਾਂ ਨਹੀਂ ਰਹਿ ਸਕਦਾ ਸੀ ਤੇ ਰਾਣੋ ਨੂੰ ਵੀ ਇੱਕ ਚਸਕਾ ਲੱਗ ਚੁੱਕਿਆ ਸੀ ਛੋਟੀ ਉਮਰ ਦੇ ਵਿੱਚ ਰਿਲੇਸ਼ਨ ਬਣਾਉਣ ਦਾ, ਤੇ ਇਹ ਦੋਨੋਂ ਹੀ ਇੱਕ ਦੂਜੇ ਦੇ ਲਈ ਹੁਣ ਤੜਫਣਾ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਜਿਹੜਾ ਸਰਪੰਚ ਸੀ ਸ਼ਹਿਰ ਜਾਂਦਾ ਹੈ ਤੇ ਸ਼ਹਿਰੋਂ ਇੱਕ ਦਵਾਈ ਲੈ ਕੇ ਆਉਂਦਾ ਹੈ ਤੇ ਇਹ ਇੱਕ ਲੈਟਰ ਲਿਖਦਾ ਹੈ। ਰਾਣੋ ਦੇ ਘਰ ਦੇ ਬਾਹਰ ਇੱਕ ਜਗ੍ਹਾ ਬਣਾਈ ਹੋਈ ਸੀ ਇਹਨਾਂ ਨੇ, ਜਿੱਥੇ ਇਹ ਪਹਿਲਾਂ ਵੀ ਇੱਕ ਦੂਜੇ ਨੂੰ ਚਿੱਠੀਆਂ ਲਿਖ ਕੇ ਰੱਖ ਦਿੰਦੇ ਸਨ ਤੇ ਉੱਥੋਂ ਇਹ ਜਿਹੜੀ ਰਾਣੋ ਸੀ ਉਹ ਚਿੱਠੀ ਚੱਕ ਲੈਂਦੀ ਸੀ।
ਤੇ ਹੁਣ ਸਰਪੰਚ ਕੀ ਕਰਦਾ ਹੈ ਕਿ ਉੱਥੇ ਇੱਕ ਚਿੱਠੀ ਰੱਖਦਾ ਹੈ ਤੇ ਉਹਦੇ ਵਿੱਚ ਇਹ ਜਿਹੜੀ ਸ਼ਹਿਰੋਂ ਲੈ ਕੇ ਦਵਾਈ ਆਇਆ ਸੀ ਉਹ ਵੀ ਪਾ ਦਿੰਦਾ ਹੈ। ਸਰਪੰਚ ਹੁਣ ਉਸ ਚਿੱਠੀ ਦੇ ਵਿੱਚ ਇਹ ਲਿਖਦਾ ਹੈ ਕਿ ਮੈਂ ਤੈਨੂੰ ਇਹ ਦਵਾਈ ਦੇ ਰਿਹਾ ਹਾਂ ਤੇ ਇਹ ਦਵਾਈ ਦੇ ਨਾਲ ਤੂੰ ਜਿਸ ਨੂੰ ਜਿਸ ਨੂੰ ਮਾਰਨਾ ਚਾਹੁੰਦੀ ਹੈ ਮਾਰ ਸਕਦੀ ਹੈ। ਜੇਕਰ ਤੂੰ ਘਰ ਦੇ ਵਿੱਚ ਕਿਸੇ ਨੂੰ ਨਹੀਂ ਮਾਰੇਂਗੀ ਤਾਂ ਮੈਂ ਮਰ ਜਾਵਾਂਗਾ, ਪਰ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦਾ। ਹੁਣ ਰਾਣੋ ਜਦੋਂ ਇਹ ਚਿੱਠੀ ਪੜ੍ਹਦੀ ਹੈ ਤਾਂ ਉਹਦੀ ਉਮਰ ਉਸ ਟਾਈਮ ਨਿਆਣੀ ਸੀ, ਉਹਨੂੰ ਗਲਤ ਸਹੀ ਦਾ ਪਤਾ ਨਹੀਂ ਸੀ ਤੇ ਉਹ ਹੁਣ ਇਹੀ ਕਹਿੰਦੀ ਹੈ ਕਿ ਮੇਰੇ ਲਈ ਤਾਂ ਸਿਰਫ ਸਰਪੰਚ ਹੀ ਸਾਰਾ ਕੁਝ ਹੈ ਤੇ ਮੈਂ ਹੁਣ ਉਹਦੇ ਤੋਂ ਬਿਨਾਂ ਨਹੀਂ ਰਹਿ ਸਕਦੀ। ਉਹ ਇਹ ਚਾਹੁੰਦੀ ਹੈ ਕਿ ਸਰਪੰਚ ਨੂੰ ਕੁਝ ਨਾ ਹੋਵੇ। ਹੁਣ ਰਾਣੋ ਉਸੇ ਤਰ੍ਹਾਂ ਹੀ ਕਰਦੀ ਹੈ। ਉਹ ਜਿਹੜੀ ਜ਼ਹਿਰੀਲੀ ਦਵਾਈ ਸੀ ਉਹ ਆਟਾ ਗੁੰਨਦੀ ਹੈ ਤੇ ਆਟੇ ਦੇ ਵਿੱਚ ਮਿਲਾ ਦਿੰਦੀ ਹੈ ਤੇ ਉਸੇ ਆਟੇ ਦੀਆਂ ਉਹ ਰੋਟੀਆਂ ਬਣਾ ਕੇ ਆਪਣੇ ਪੂਰੇ ਪਰਿਵਾਰ ਨੂੰ ਦੇ ਦਿੰਦੀ ਹੈ। ਹੁਣ ਇਹਦਾ ਜਿਹੜਾ ਭਰਾ ਸੀ ਤੇ ਪਿਓ ਸੀ ਜਿਹੜਾ ਬਾਹਰ ਇਹ ਰੋਟੀਆਂ ਲੈ ਕੇ ਜਾਂਦਾ ਹੈ ਤੇ ਮੰਡੀ ਦੇ ਵਿੱਚ ਹੀ ਉਹ ਰੋਟੀਆਂ ਖਾ ਕੇ ਉੱਥੇ ਹੀ ਉਹ ਦੋਨੇ ਜਾਣੇ ਮਰ ਜਾਂਦੇ ਨੇ। ਤੇ ਘਰ ਦੇ ਵਿੱਚ ਇਹ ਜਿਹੜੀ ਮਾਂ ਸੀ ਉਹਨੂੰ ਇਹ ਰੋਟੀਆਂ ਦਿੰਦੀ ਹੈ ਤੇ ਮਾਂ ਵੀ ਘਰ ਦੇ ਵਿੱਚ ਰੋਟੀਆਂ ਖਾ ਕੇ ਮਰ ਜਾਂਦੀ ਹੈ। ਪੂਰੇ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਹੈ। ਇਹ ਜਿਹੜਾ ਪਰਿਵਾਰ ਸੀ ਇਹਨਾਂ ਦੇ ਤਿੰਨ ਜੀਆਂ ਦੀ ਮੌਤ ਹੋ ਚੁੱਕੀ ਸੀ। ਹੁਣ ਪੁਲਿਸ ਆਉਂਦੀ ਹੈ। ਪੁਲਿਸ ਜਦੋਂ ਤਹਿਕੀਕਾਤ ਕਰਦੀ ਹੈ, ਰਾਣੋ ਨੂੰ ਪੁੱਛਗਿੱਛ ਕਰਦੀ ਹੈ ਤੇ ਰਾਣੋ ਨੂੰ ਥਾਣੇ ਦੇ ਵਿੱਚ ਲੈ ਕੇ ਜਾਂਦੀ ਹੈ। ਤੇ ਰਾਣੋ ਹੁਣ ਡਰਦੀ ਹੋਈ ਇਹ ਸਰਪੰਚ ਦਾ ਨਾਮ ਤਾਂ ਨਹੀਂ ਲੈਂਦੀ, ਪਰ ਇਹਨਾਂ ਦੇ ਘਰ ਇੱਕ ਸੀਰੀ ਕੰਮ ਕਰਦਾ ਸੀ, ਇਹ ਉਹਦਾ ਨਾਮ ਲਾ ਦਿੰਦੀ ਹੈ ਕਿ ਇਹ ਜਿਹੜੀ ਦਵਾਈ ਹੈ ਉਹਨੇ ਲਿਆ ਕੇ ਦਿੱਤੀ ਹੈ, ਮੇਰਾ ਚੱਕਰ ਇਸ ਸੀਰੀ ਦੇ ਨਾਲ ਚੱਲਦਾ ਸੀ। ਹੁਣ ਪੁਲਿਸ ਇਸ ਸੀਰੀ ਨੂੰ, ਜਿਹੜਾ ਕਿ ਬ੍ਰਾਹਮਣਾਂ ਦਾ ਮੁੰਡਾ ਹੁੰਦਾ ਹੈ, ਉਹਨੂੰ ਚੱਕਦੀ ਹੈ ਤੇ ਉਹਨੂੰ ਰਾਣੋ ਦੇ ਬਿਆਨਾਂ ਦੇ ਉੱਤੇ ਉਸ ਸੀਰੀ ਨੂੰ ਸਜ਼ਾ ਹੋ ਜਾਂਦੀ ਹੈ। ਹੁਣ ਇਹ ਰਾਣੋ ਜਿਹੜੀ ਸੀ ਜੇਲ੍ਹ ਦੇ ਵਿੱਚ ਰਹਿ ਕੇ ਹੀ ਸਰਪੰਚ ਨੂੰ ਚਿੱਠੀਆਂ ਪਾਉਂਦੀ ਹੈ, ਉਹਨੂੰ ਬਲੈਕਮੇਲ ਕਰਦੀ ਹੈ ਕਿ ਸਰਪੰਚਾ ਮੈਂ ਤੈਨੂੰ ਬਚਾ ਲਿਆ, ਜੇ ਤੂੰ ਮੈਨੂੰ ਬਾਹਰ ਨਹੀਂ ਕਢਵਾਇਆ ਤੇ ਮੈਂ ਤੈਨੂੰ ਫਸਾ ਦੇਵਾਂਗੀ, ਮੈਂ ਤੇਰਾ ਨਾਮ ਲੈ ਦੇਵਾਂਗੀ। ਹੁਣ ਇਹ ਜਿਹੜਾ ਸਰਪੰਚ ਸੀ ਇਹਦੀ ਕਾਫੀ ਚੱਲਦੀ ਸੀ ਕਿਉਂਕਿ ਇਹ ਪੈਸੇ ਵਾਲਾ ਬੰਦਾ ਸੀ ਤੇ ਇਹ ਹੁਣ ਇਹਦੇ ਮਗਰ ਪੈਸੇ ਲਾ ਕੇ ਕਿਸੇ ਤਰ੍ਹਾਂ ਰਾਣੋ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾ ਲੈਂਦਾ ਹੈ। ਹੁਣ ਰਾਣੋ ਦੇ ਘਰ ਦੇ ਵਿੱਚ ਇਹਦਾ ਛੋਟਾ ਭਰਾ ਤੇ ਛੋਟੀ ਭੈਣ ਸੀ ਤੇ ਇਹਨਾਂ ਦੀ ਜਿਹੜੀ ਨਾਨੀ ਸੀ ਉਹ ਵੀ ਇਹਨਾਂ ਦੇ ਘਰ ਦੇ ਵਿੱਚ ਆ ਕੇ ਰਹਿਣ ਲੱਗ ਜਾਂਦੀ ਹੈ। ਹੁਣ ਜਿਸ ਤਰ੍ਹਾਂ ਹੀ ਰਾਣੋ ਜੇਲ੍ਹ ਤੋਂ ਬਾਹਰ ਆਉਂਦੀ ਹੈ ਤੇ ਇਹ ਨਾਲ ਦੇ ਪਿੰਡ ਦੇ ਵਿੱਚ ਇੱਕ ਬੰਦਾ ਸੀ ਗੁਰਜੰਟ ਸਿੰਘ ਜੰਟਾ, ਉਹਦੇ ਨਾਲ ਇਹਦੇ ਸਬੰਧ ਪੈ ਜਾਂਦੇ ਨੇ। ਇਹ ਜਿਹੜਾ ਗੁਰਜੰਟ ਸਿੰਘ ਜੰਟਾ ਸੀ ਇਹ ਦਿਨੇ ਵੀ ਰਾਣੋ ਦੇ ਘਰ ਦੇ ਵਿੱਚ ਹੀ ਰਹਿੰਦਾ ਸੀ ਤੇ ਕਈ ਕਈ ਦਿਨ ਤੱਕ ਇਹਨਾਂ ਦੇ ਘਰ ਦੇ ਵਿੱਚ ਹੀ ਪਿਆ ਰਹਿੰਦਾ ਸੀ। ਹੁਣ ਇਹਦੀ ਜਿਹੜੀ ਨਾਨੀ ਸੀ ਉਹ ਬਥੇਰਾ ਰੋਕਦੀ ਸੀ ਰਾਣੋ ਨੂੰ ਕਿ ਤੂੰ ਪਹਿਲਾਂ ਹੀ ਇਹਨਾਂ ਦੇ ਚੱਕਰਾਂ ਦੇ ਵਿੱਚ ਤੂੰ ਤਿੰਨ ਜੀਆਂ ਨੂੰ ਮਰਵਾ ਦਿੱਤਾ ਸੀ ਤੇ ਹੁਣ ਤੂੰ ਫਿਰ ਉਹੀ ਲੱਛਣਾਂ ਤੇ ਆ ਗਈ ਹੈ। ਪਰ ਜਿਹੜੀ ਰਾਣੋ ਸੀ ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਉਂਦੀ। ਇਹ ਜਿਹੜੀ ਨਾਨੀ ਸੀ ਉਹ ਵੀ ਹੁਣ ਖਟਕਣ ਲੱਗ ਜਾਂਦੀ ਹੈ ਤੇ ਉਹਨੂੰ ਇਹ ਰਾਹ ਦਾ ਰੋੜਾ ਲੱਗਣ ਲੱਗ ਜਾਂਦੀ ਹੈ ਕਿਉਂਕਿ ਨਾਨੀ ਸੀ ਉਹ ਰਾਣੋ ਨੂੰ ਰੋਕਦੀ ਸੀ। ਤੇ ਹੁਣ ਜਿਹੜੀ ਇਹ ਰਾਣੋ ਸੀ ਇਹ ਗੁਰਜੰਟ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਨਾਨੀ ਦਾ ਵੀ ਕੰਡਾ ਕੱਢ ਦਈਏ ਕਿਉਂਕਿ ਇਹ ਸਾਨੂੰ ਹੁਣ ਮਿਲਣ ਨਹੀਂ ਦਿੰਦੀ, ਰਾਹ ਦਾ ਰੋੜਾ ਬਣੀ ਬੈਠੀ ਹੈ। ਤੇ ਗੁਰਜੰਟ ਸਿੰਘ ਵੀ ਕਹਿੰਦਾ ਹੈ ਕਿ ਚੱਲ ਠੀਕ ਹੈ, ਕੋਈ ਨਹੀਂ, ਆਪਾਂ ਇਹਦਾ ਵੀ ਕੰਡਾ ਕੱਢ ਦਵਾਂਗੇ। ਹੁਣ ਗੁਰਜੰਟ ਸਿੰਘ ਇੱਕ ਦਿਨ ਸ਼ਹਿਰੋਂ ਜਲੇਬੀਆਂ ਤੇ ਪਕੌੜੇ ਲੈ ਕੇ ਆਉਂਦਾ ਹੈ ਤੇ ਸਿੱਧਾ ਇਹ ਰਾਣੋ ਦੇ ਘਰ ਚਲਾ ਜਾਂਦਾ ਹੈ।
ਰਾਣੋ ਦੇ ਘਰ ਜਿਹੜਾ ਇਹਦਾ ਛੋਟਾ ਭੈਣ ਭਰਾ ਸੀ, ਉਹ ਬਾਹਰ ਖੇਡ ਰਹੇ ਹੁੰਦੇ ਨੇ ਤੇ ਇਹ ਜਿਹੜੀ ਰਾਣੋ ਹੈ ਉਹ ਆਪਣੀ ਨਾਨੀ ਨੂੰ ਕਹਿੰਦੀ ਹੈ ਕਿ ਕਿਉਂ ਨਾ ਆਪਾਂ ਕੋਠੇ ਤੇ ਚੁਬਾਰੇ ਤੇ ਜਾ ਕੇ ਇਹ ਜਿਹੜੀਆਂ ਜਲੇਬੀਆਂ ਤੇ ਜਿਹੜੇ ਪਕੌੜੇ ਹੈ ਇਹ ਖਾਂਦੇ ਹਾਂ। ਤੇ ਇਹ ਦੋਨੇ ਜਾਣੇ ਫਿਰ ਚੁਬਾਰੇ ਤੇ ਚਲੀਆਂ ਜਾਂਦੀਆਂ ਨੇ ਤੇ ਮਗਰੇ ਹੀ ਗੁਰਜੰਟਾ ਵੀ ਇਹਦੇ ਮਗਰ ਮਗਰ ਹੀ ਚੁਬਾਰੇ ਦੇ ਵਿੱਚ ਚਲਾ ਜਾਂਦਾ ਹੈ। ਇਹ ਪਹਿਲਾਂ ਤਾਂ ਜਲੇਬੀਆਂ ਤੇ ਪਕੌੜੇ ਖਾਂਦੇ ਨੇ ਤੇ ਉਸ ਤੋਂ ਬਾਅਦ ਗੁਰਜੰਟਾ ਚੁੰਨੀ ਦੇ ਨਾਲ ਇਹ ਜਿਹੜੀ ਰਾਣੋ ਦੀ ਨਾਨੀ ਸੀ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਦਿੰਦਾ ਹੈ ਤੇ ਰਾਣੋ ਜਿਹੜੀ ਆਪਣੀ ਨਾਨੀ ਦੀਆਂ ਬਾਹਾਂ ਫੜ ਕੇ ਰੱਖਦੀ ਹੈ। ਇਹ ਫਿਰ ਦੋਨੇ ਜਾਣੇ ਇਹਦੀ ਨਾਨੀ ਦੀ ਲਾਸ਼ ਨੂੰ ਚੱਕਦੇ ਨੇ ਤੇ ਲੱਤਾਂ ਤੋਂ ਫੜ ਕੇ ਇਹਨਾਂ ਦੀ ਬੈਕ ਸਾਈਡ ਦੇ ਉੱਤੇ ਹੀ ਇੱਕ ਫਲੱਸ਼ ਦਾ ਜਿਹੜਾ ਟੋਇਆ ਪੁੱਟਿਆ ਹੋਇਆ ਸੀ ਤੇ ਇਹ ਟੋਇਆ ਹਜੇ ਇਹਨਾਂ ਨੇ ਚਾਲੂ ਨਹੀਂ ਕੀਤਾ ਸੀ। ਇਹ ਦੋਨੇ ਜਾਣੇ ਕੀ ਕਰਦੇ ਨੇ, ਨਾਨੀ ਦੀਆਂ ਲੱਤਾਂ ਨੂੰ ਫੜ ਕੇ ਉਸ ਖੂਹ ਦੇ ਵਿੱਚ ਕੋਠੇ ਦੇ ਉੱਤੋਂ ਹੀ ਸੁੱਟ ਦਿੰਦੇ ਨੇ ਤੇ ਨਾਨੀ ਜਿਹੜੀ ਹੈ ਉਸ ਖੂਹ ਦੇ ਵਿੱਚ ਸਿੱਧੀ ਕੋਠੇ ਤੋਂ ਡਿੱਗ ਜਾਂਦੀ ਹੈ। ਤੇ ਇਹ ਫਿਰ ਦੋਨੇ ਜਾਣੇ ਥੱਲੇ ਆਉਂਦੇ ਨੇ ਤੇ ਰਾਣੋ ਤੇ ਗੁਰਜੰਟਾ ਆ ਕੇ ਨਾਨੀ ਨੂੰ ਚੰਗੀ ਤਰ੍ਹਾਂ ਇਸ ਖੂਹ ਦੇ ਵਿੱਚ ਦੱਬ ਦਿੰਦੇ ਨੇ। ਹੁਣ ਇਹ ਜਿਹੜੀ ਨਾਨੀ ਸੀ, ਇਹਦਾ ਇੱਕ ਭਰਾ ਸੀ ਬਾਬੂ ਸਿੰਘ। ਉਹ ਹਮੇਸ਼ਾ ਹੀ ਆਪਣੀ ਭੈਣ ਨੂੰ ਮਿਲਣ ਵਾਸਤੇ ਆਉਂਦਾ ਜਾਂਦਾ ਰਹਿੰਦਾ ਸੀ ਤੇ ਬਾਬੂ ਸਿੰਘ ਨੂੰ ਵੀ ਇਹ ਵੀ ਪਤਾ ਸੀ ਕਿ ਉਹਦੀ ਜਿਹੜੀ ਦੋਹਤੀ ਹੈ ਉਹ ਸਹੀ ਕਰੈਕਟਰ ਦੀ ਨਹੀਂ ਹੈ। ਉਹਨੇ ਪਹਿਲਾਂ ਹੀ ਆਪਣੇ ਘਰਦਿਆਂ ਦੇ ਤਿੰਨ ਜੀਆਂ ਨੂੰ ਮਾਰ ਚੁੱਕੀ ਸੀ ਤੇ ਉਹਨੂੰ ਇਹ ਵੀ ਲੱਗਦਾ ਸੀ ਕਿ ਹੁਣ ਜਿਹੜੀ ਉਹਦੀ ਭੈਣ ਉੱਥੇ ਰਹਿ ਰਹੀ ਸੀ ਉਹ ਵੀ ਉੱਥੇ ਸੇਫ ਨਹੀਂ ਹੈਗੀ। ਤੇ ਇੱਕ ਦਿਨ ਬਾਬੂ ਸਿੰਘ ਆਪਣੀ ਦੋਹਤੀ ਦੇ ਕੋਲ ਆਉਂਦਾ ਹੈ ਤੇ ਉਹਨੂੰ ਆ ਕੇ ਪੁੱਛਦਾ ਹੈ ਕਿ ਮੇਰੀ ਭੈਣ ਕਿੱਥੇ ਹੈ। ਉਦੋਂ ਨਾ ਤੇ ਕੋਈ ਫੋਨ ਹੁੰਦਾ ਸੀ ਤੇ ਨਾ ਹੀ ਮੋਬਾਈਲ ਹੁੰਦਾ ਸੀ, ਇਸ ਲਈ ਉਹ ਬਹਾਨਾ ਲਾ ਦਿੰਦੀ ਹੈ ਕਿ ਨਾਨੀ ਜਿਹੜੀ ਉਹ ਕਿਸੇ ਦੂਸਰੇ ਰਿਸ਼ਤੇਦਾਰ ਦੇ ਕੋਲ ਗਈ ਹੋਈ ਹੈ, ਕਦੀ ਕਿਸੇ ਰਿਸ਼ਤੇਦਾਰ ਦੇ ਕੋਲ ਗਈ ਹੋਈ ਹੈ, ਤੇ ਇਸੇ ਬਹਾਨੇ ਲਾ ਲਾ ਕੇ ਬਾਬੂ ਸਿੰਘ ਨੂੰ ਉਹ ਵਾਪਸ ਭੇਜ ਦਿੰਦੀ ਸੀ। ਹੁਣ ਇਸ ਤਰ੍ਹਾਂ ਹੀ ਬਾਬੂ ਸਿੰਘ ਮਹੀਨਾ ਦੋ ਮਹੀਨੇ ਲੰਘਦੇ ਨੇ। ਜਦੋਂ ਉਹਦੀ ਭੈਣ ਉਹਨੂੰ ਨਹੀਂ ਲੱਭਦੀ ਤਾਂ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਹੋ ਨਾ ਹੋ ਰਾਣੋ ਨੇ ਉਹਦੀ ਭੈਣ ਦਾ ਕਾਂਡ ਕਰ ਦਿੱਤਾ ਹੈ। ਤੇ ਹੁਣ ਬਾਬੂ ਸਿੰਘ ਕਹਿੰਦਾ ਹੈ ਕਿ ਮੈਂ ਪੁਲਿਸ ਕੋਲ ਜਾਣਾ ਹੈ। ਤੇ ਇਹ ਰਾਣੋ ਜਦੋਂ ਉਹਦੇ ਮੂੰਹ ਪੁਲਿਸ ਵਾਲੀ ਗੱਲ ਸੁਣਦੀ ਹੈ ਤੇ ਉਹ ਘਬਰਾ ਜਾਂਦੀ ਹੈ, ਕਿਉਂਕਿ ਉਹ ਪਹਿਲਾਂ ਹੀ ਬੜੀ ਮੁਸ਼ਕਲਾਂ ਦੇ ਨਾਲ ਪੁਲਿਸ ਕੋਲੋਂ ਛੁੱਟ ਕੇ ਆਈ ਸੀ। ਤੇ ਉਹ ਹੁਣ ਗੁਰਜੰਟ ਸਿੰਘ ਜੰਟੇ ਨੂੰ ਕਹਿੰਦੀ ਹੈ ਕਿ ਬਾਬੂ ਸਿੰਘ ਦਾ ਵੀ ਕੰਡਾ ਕੱਢਣਾ ਹੈ, ਕਿਉਂਕਿ ਇਹ ਹੁਣ ਸਾਨੂੰ ਪੁਲਿਸ ਦੇ ਕੋਲ ਭੇਜਣ ਦੀ ਫਰਾਕ ਦੇ ਵਿੱਚ ਹੈ। ਤੇ ਗੁਰਜੰਟ ਸਿੰਘ ਜੰਟਾ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਇਹਦਾ ਵੀ ਕੰਡਾ ਆਪਾਂ ਕੱਢ ਦੇਵਾਂਗੇ। ਤੇ ਇੱਕ ਦਿਨ ਇਹ ਬਾਬੂ ਸਿੰਘ ਆਪਣੀ ਦੋਹਤੀ ਦੇ ਕੋਲ ਆਇਆ ਹੁੰਦਾ ਹੈ ਤੇ ਦੋਹਤੀ ਇਹਨੂੰ ਕਹਿੰਦੀ ਹੈ ਕਿ ਤੂੰ ਅੱਜ ਰਾਤ ਇੱਥੇ ਹੀ ਰਹਿ, ਤੈਨੂੰ ਕੱਲ੍ਹ ਨੂੰ ਆਪਾਂ ਨਾਨੀ ਦੇ ਕੋਲ ਲੈ ਕੇ ਜਾਵਾਂਗੇ। ਤੇ ਉਸੇ ਦਿਨ ਹੀ ਇਹ ਗੁਰਜੰਟ ਸਿੰਘ ਜੰਟਾ ਵੀ ਆਪਣਾ ਸਕੂਟਰ ਚੱਕਦਾ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਸਵੇਰ ਦੇ ਦਸ ਗਿਆਰਾਂ ਵਜੇ ਦਾ ਟਾਈਮ ਹੋਵੇਗਾ। ਇਹ ਤਿੰਨੇ ਜਾਣੇ ਸਕੂਟਰ ਦੇ ਉੱਤੇ ਬੈਠਦੇ ਨੇ ਤੇ ਇਹ ਘਰੋਂ ਨਿਕਲ ਜਾਂਦੇ ਨੇ ਨਾਨੀ ਨੂੰ ਮਿਲਣ ਵਾਸਤੇ। ਇਹਨਾਂ ਦੇ ਪਿੰਡ ਦੇ ਲਾਗੇ ਇੱਕ ਨਹਿਰ ਸੀ ਤੇ ਨਹਿਰ ਦੀ ਪਟੜੀ ਦੇ ਉੱਤੋਂ ਹੀ ਇਹ ਸਕੂਟਰ ਦੇ ਉੱਤੇ ਤਿੰਨੇ ਜਾਣੇ ਬਹਿ ਕੇ ਜਾ ਰਹੇ ਹੁੰਦੇ ਨੇ। ਪਿੰਡ ਦੇ ਕਈਆਂ ਲੋਕਾਂ ਨੇ ਇਹਨਾਂ ਨੂੰ ਜਾਂਦੇ ਹੋਏ ਵੇਖਿਆ ਵੀ ਸੀ।
ਤੇ ਪਟਰੀ ਦੇ ਅੱਗੇ ਜਾ ਕੇ ਥੋੜ੍ਹੀ ਦੂਰ ਜਾ ਕੇ ਹੀ ਇਹ ਜਿਹੜਾ ਬਾਬੂ ਸਿੰਘ ਸੀ, ਇਹਨੂੰ ਬਾਥਰੂਮ ਆਇਆ ਸੀ ਤੇ ਇਹ ਕਹਿੰਦਾ ਹੈ ਕਿ ਮੈਂ ਬਾਥਰੂਮ ਕਰਨਾ ਹੈ। ਇਹ ਹੁਣ ਉੱਥੇ ਖਲੋ ਕੇ ਬਾਥਰੂਮ ਕਰਨ ਲੱਗ ਜਾਂਦਾ ਹੈ ਤੇ ਇਹ ਜਿਹੜੀ ਰਾਣੋ ਸੀ ਤੇ ਇਹਦਾ ਜਿਹੜਾ ਆਸ਼ਿਕ ਜੰਟਾ ਸੀ, ਇਹ ਦੋਨੇ ਜਾਣੇ ਸਲਾਹ ਕਰਨ ਲੱਗ ਜਾਂਦੇ ਨੇ ਕਿਉਂ ਨਾ ਬਾਬੂ ਸਿੰਘ ਨੂੰ ਇਸ ਨਹਿਰ ਦੇ ਵਿੱਚ ਹੀ ਧੱਕਾ ਦੇ ਕੇ ਇੱਥੇ ਹੀ ਇਹਦਾ ਕੰਮ ਤਮਾਮ ਕਰ ਦਿੱਤਾ ਜਾਵੇ। ਪਰ ਫਿਰ ਗੁਰਜੰਟ ਸਿੰਘ ਜੰਟਾ ਕਹਿੰਦਾ ਹੈ ਕਿ ਨਹਿਰ ਦੇ ਵਿੱਚ ਤਾਂ ਪਾਣੀ ਥੋੜ੍ਹਾ ਹੈ ਤੇ ਇਹ ਵਾਪਸ ਨਿਕਲ ਆਵੇਗਾ। ਉਸ ਤੋਂ ਬਾਅਦ ਇਹ ਜਦੋਂ ਬਾਬੂ ਸਿੰਘ ਬਾਥਰੂਮ ਕਰਨ ਤੋਂ ਬਾਅਦ ਉਹ ਨਹਿਰ ਦੇ ਪਾਣੀ ਦੇ ਵਿੱਚ ਕੰਢੇ ਤੇ ਜਾ ਕੇ ਹੱਥ ਧੋ ਰਿਹਾ ਹੁੰਦਾ ਹੈ ਤੇ ਇਹ ਰਾਣੋ ਜਾਂਦੀ ਹੈ ਉਹਦੇ ਲਾਗੇ ਤੇ ਗੁਰਜੰਟ ਸਿੰਘ ਜੰਟਾ ਵੀ ਇਹਦੇ ਲਾਗੇ ਜਾਂਦਾ ਹੈ ਤੇ ਇਹ ਜ਼ੋਰ ਦੇ ਨਾਲ ਉਹਦਾ ਸਿਰ ਫੜ ਕੇ ਉਹਦੇ ਪਾਣੀ ਦੇ ਵਿੱਚ ਉਹਦੀਆਂ ਡੁਬਕੀਆਂ ਲਵਾ ਦਿੰਦਾ ਹੈ ਤੇ ਉੱਥੇ ਹੀ ਇਹਨੂੰ ਮਾਰ ਦਿੰਦਾ ਹੈ। ਇਹ ਦੋਨੇ ਜਾਣੇ ਹੀ ਉਹਦੀ ਬੋਡੀ ਨੂੰ ਉੱਥੇ ਹੀ ਸੁੱਟ ਕੇ ਆ ਜਾਂਦੇ ਨੇ। ਇਹ ਜਿਹੜਾ ਬਾਬੂ ਸਿੰਘ ਸੀ, ਇਹਦੇ ਘਰਦਿਆਂ ਨੂੰ ਪੂਰੀ ਤਰ੍ਹਾਂ ਪਤਾ ਸੀ ਕਿ ਇਹ ਜਿਹੜੀ ਕੁੜੀ ਸੀ ਉਹਨਾਂ ਦੀ, ਇਹਦਾ ਕਰੈਕਟਰ ਕਿੱਦਾਂ ਦਾ ਸੀ। ਇਹ ਬਾਬੂ ਸਿੰਘ ਦਾ ਜਿਹੜਾ ਮੁੰਡਾ ਸੀ, ਉਹਨੂੰ ਵੀ ਸ਼ੱਕ ਹੋ ਜਾਂਦਾ ਹੈ ਕਿਉਂਕਿ ਇਹ ਬਾਬੂ ਸਿੰਘ ਵਾਪਸ ਆਪਣੇ ਘਰ ਨਹੀਂ ਜਾਂਦਾ ਕਾਫੀ ਦਿਨ, ਤੇ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਉਹਦੀ ਜਿਹੜੀ ਭੂਆ ਵੀ ਹੈ ਉਹ ਵੀ ਕਾਫੀ ਦਿਨਾਂ ਤੋਂ ਦਿਖਾਈ ਨਹੀਂ ਦੇ ਰਹੀ ਸੀ। ਉਹ ਸਿੱਧਾ ਹੁਣ ਪੰਚਾਇਤ ਦੇ ਕੋਲ ਜਾਂਦਾ ਹੈ ਤੇ ਪੰਚਾਇਤ ਤੋਂ ਬਾਅਦ ਸਿੱਧਾ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਇਸ ਕੁੜੀ ਰਾਣੋ ਦੇ ਬਾਰੇ ਉਹ ਸਾਰੀ ਕਹਾਣੀ ਦੱਸਦਾ ਹੈ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਇਹਨੇ ਆਪਣੇ ਤਿੰਨ ਜੀਆਂ ਨੂੰ ਮਾਰ ਦਿੱਤਾ ਸੀ ਤੇ ਕਈ ਦਿਨਾਂ ਤੋਂ ਹੁਣ ਉਹਦੀ ਭੂਆ ਤੇ ਉਹਦਾ ਪਿਓ ਵੀ ਨਹੀਂ ਦਿਖਾਈ ਦੇ ਰਿਹਾ, ਜੋ ਕਿ ਉਹਨੂੰ ਮਿਲਣ ਵਾਸਤੇ ਹੀ ਇਹਨਾਂ ਦੇ ਪਿੰਡ ਗਿਆ ਹੋਇਆ ਸੀ। ਹੁਣ ਪੁਲਿਸ ਆਂਦੀ ਹੈ। ਪੁਲਿਸ ਆ ਕੇ ਜਦੋਂ ਇਹ ਜਿਹੜੀ ਰਾਣੋ ਸੀ ਇਹਦੇ ਛੋਟੇ ਭੈਣ ਭਰਾ ਨੂੰ ਪੁੱਛਦੀ ਹੈ ਕਿ ਤੁਹਾਡੀ ਜਿਹੜੀ ਨਾਨੀ ਹੈ ਉਹ ਕਿੱਥੇ ਹੈ, ਤੇ ਇਹਦੀ ਜਿਹੜੀ ਛੋਟੀ ਭੈਣ ਸੀ ਉਹ ਦੱਸ ਦਿੰਦੀ ਹੈ। ਉਹ ਕਹਿੰਦੀ ਹੈ ਕਿ ਇੱਕ ਦਿਨ ਗੁਰਜੰਟ ਅੰਕਲ ਆਏ ਸੀ ਤੇ ਰਾਣੋ ਦੀਦੀ, ਇਹ ਦੋਨੇ ਜਾਣੇ ਨਾਨੀ ਨੂੰ ਲੈ ਕੇ ਉੱਪਰ ਵਾਲੇ ਚੁਬਾਰੇ ਤੇ ਗਏ ਸੀ ਤੇ ਉਸ ਦਿਨ ਤੋਂ ਬਾਅਦ ਨਾਨੀ ਵਾਪਸ ਥੱਲੇ ਨਹੀਂ ਆਈ ਤੇ ਨਾ ਹੀ ਆਪਾਂ ਕਦੀ ਨਾਨੀ ਨੂੰ ਦੇਖਿਆ ਹੈ। ਤੇ ਹੁਣ ਇਹ ਜਿਸ ਤਰ੍ਹਾਂ ਹੀ ਪੁਲਿਸ ਤਹਿਕੀਕਾਤ ਕਰਦੀ ਹੈ, ਪਿੱਛੇ ਵਾਲੇ ਪਲਾਟ ਦੇ ਵਿੱਚ ਜਾਂਦੀ ਹੈ ਜਿਹੜੀ ਉੱਥੇ ਖੋਹੀ ਪੁੱਟੀ ਹੋਈ ਸੀ, ਉੱਥੇ ਜਾ ਕੇ ਜਦੋਂ ਇਹ ਦੇਖਦੀ ਹੈ ਤੇ ਉੱਥੇ ਇੱਕ ਅੰਗੂਠੀ ਪਈ ਹੁੰਦੀ ਹੈ। ਉਹ ਅੰਗੂਠੀ ਜਦੋਂ ਇਹ ਬਾਬੂ ਸਿੰਘ ਦਾ ਮੁੰਡਾ ਦੇਖਦਾ ਹੈ ਤੇ ਉਹ ਪਹਿਚਾਣ ਲੈਂਦਾ ਹੈ ਕਿ ਇਹ ਜਿਹੜੀ ਅੰਗੂਠੀ ਹੈ ਉਹ ਮੇਰੀ ਭੂਆ ਦੀ ਹੀ ਹੈ। ਉਸ ਤੋਂ ਬਾਅਦ ਰਾਣੋ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਉਹ ਬਕ ਜਾਂਦੀ ਹੈ ਕਿ ਹਾਂ, ਅਸੀਂ ਹੀ ਆਪਣੀ ਨਾਨੀ ਨੂੰ ਮਾਰਿਆ ਹੈ। ਤੇ ਉਸ ਤੋਂ ਬਾਅਦ ਬਾਬੂ ਸਿੰਘ ਦੇ ਬਾਰੇ ਵੀ ਉਹ ਦੱਸਦੀ ਹੈ ਕਿ ਬਾਬੂ ਸਿੰਘ ਨੂੰ ਵੀ ਆਪਾਂ ਹੀ ਮਾਰਿਆ ਹੈ। ਤੇ ਫਿਰ ਉਹ ਜਗ੍ਹਾ ਤੇ ਲੈ ਕੇ ਜਾਂਦੀ ਹੈ, ਉਹ ਨਹਿਰ ਦੇ ਕੰਢੇ ਤੇ ਲੈ ਕੇ ਜਾਂਦੀ ਹੈ ਜਿੱਥੇ ਬਾਬੂ ਸਿੰਘ ਨੂੰ ਇਹਨਾਂ ਨੇ ਮਾਰਿਆ ਸੀ। ਉੱਥੇ ਹੁਣ ਬਾਬੂ ਸਿੰਘ ਦੀਆਂ ਚੱਪਲਾਂ ਵੀ ਦਿਖ ਜਾਂਦੀਆਂ ਨੇ, ਜਿਹੜਾ ਕਿ ਉਹਦਾ ਮੁੰਡਾ ਪਹਿਚਾਣ ਲੈਂਦਾ ਹੈ ਕਿ ਇਹ ਮੇਰੇ ਪਿਓ ਦੀਆਂ ਹੀ ਚੱਪਲਾਂ ਨੇ। ਹੁਣ ਪੁਲਿਸ ਰਾਣੋ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ ਤੇ ਜੰਟੇ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ ਤੇ ਇਹਨਾਂ ਦੇ ਬਿਆਨਾਂ ਤੋਂ ਬਾਅਦ ਸਰਪੰਚ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਪੰਜ ਜਾਣਿਆਂ ਦੇ ਕਤਲ ਕਰਨ ਤੋਂ ਬਾਅਦ ਰਾਣੋ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਉਹਦੇ ਆਸ਼ਿਕ ਜੰਟੇ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਇਹ ਜਿਹੜਾ ਸਰਪੰਚ ਸੀ ਉਹਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ।
ਇਸ ਤਰ੍ਹਾਂ ਇੱਕ ਚੌਦਾਂ ਸਾਲ ਦੀ ਕੁੜੀ ਨੇ ਆਪਣੇ ਸੈਕਸ ਨੂੰ ਪੂਰਾ ਕਰਨ ਦੇ ਲਈ ਆਪਣੇ ਘਰ ਦੇ ਪੰਜ ਜੀਆਂ ਦੀ ਬਲੀ ਦੇ ਦਿੱਤੀ ਸੀ ਤੇ ਇਹ ਜਿਹੜੀ ਬਲੀ ਹਜੇ ਰੁਕਣੀ ਨਹੀਂ ਸੀ ਜੇਕਰ ਇਹਦਾ ਪਰਦਾ ਫਾਸ਼ ਨਾ ਹੁੰਦਾ, ਕਿਉਂਕਿ ਛੋਟੇ ਭੈਣ ਭਰਾ ਵੀ ਉਹਦੇ ਘਰ ਦੇ ਵਿੱਚ ਸਨ ਤੇ ਇਹਨਾਂ ਨੇ ਵੀ ਵੱਡੇ ਹੋ ਕੇ ਇਹਦੇ ਰਾਹ ਦਾ ਰੋੜਾ ਬਣਨਾ ਹੀ ਸੀ ਤੇ ਇਹਨੇ ਹੁਣ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਨਹੀਂ ਛੱਡਣਾ ਸੀ। ਬਾਕੀ ਦੋਸਤੋ, ਤੁਹਾਨੂੰ ਇਹ ਕਹਾਣੀ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਬਲਕਿ ਤੁਹਾਨੂੰ ਇਹ ਦੱਸਣਾ ਸੀ ਕਿ ਦੁਨੀਆ ਦੇ ਉੱਤੇ ਬਹੁਤ ਹੀ ਗਲਤ ਤਰੀਕੇ ਦੇ ਕ੍ਰਾਈਮ ਚੱਲ ਰਹੇ ਨੇ, ਇਹਨਾਂ ਤੋਂ ਤੁਹਾਨੂੰ ਸੁਚੇਤ ਕਰਵਾਉਣਾ ਸੀ। ਤੁਹਾਡਾ ਕੀ ਕਹਿਣਾ ਹੈ ਇਸ ਕਹਾਣੀ ਨੂੰ ਲੈ ਕੇ, ਕਮੈਂਟ ਦੇ ਵਿੱਚ ਤੁਸੀਂ ਦੱਸ ਸਕਦੇ ਹੋ। ਬਾਕੀ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।